ਤਰੀਕਾ ਲੱਗਦਾ ਕਿ ਮਾਫੀ ਠੀਕ ਹੈਗੀ ਹੈ ਜੀ?
ਦੇਖੋ, ਅਕਾਲ ਤਖਤ ਤੇ ਕੋਈ ਵੀ ਜਾਵੇ ਮਾਫੀ ਮੰਗਣ ਤੇ ਸਿੱਖ ਪੰਥ ਦੀ ਇਹ ਪਰੰਪਰਾ ਰਹੀ ਆ।
ਇੱਕ Rajasthan ਦੇ ਵਿੱਚ ਇਸ ਤਰੀਕੇ ਦੇ ਨਾਲ ਇੱਕ ਲੜਕੀ ਨੂੰ ਰੋਕਿਆ ਗਿਆ ਪੇਪਰ ਦੇਣ ਤੋਂ, ਉਸ ਨੂੰ ਲੈ ਕੇ?
ਉਹਦੇ ਲਈ ਅਸੀਂ ਆਪਣੇ ਕਾਨੂੰਨੀ ਚਾਰਾਜੋਰੀ ਵੀ ਕਰ ਰਹੇ ਹਾਂ, ਰਿਟ ਪਾਵਾਂਗੇ ਹਾਈ ਕੋਰਟ ਦੇ ਵਿੱਚ ਜਾ ਕੇ।
ਰਾਹੁਲ ਗਾਂਧੀ ਨੇ ਜਿਹੜੀ ਤਸਵੀਰ ਕੱਲ ਦਿਖਾਈ ਪਾਰਲੀਮੈਂਟ 'ਚ, ਉਹਨੂੰ ਸਹੀ ਮੰਨਦੇ ਹੋ ਜਾਂ ਤੁਹਾਨੂੰ ਲੱਗਦਾ ਗਲਤ ਹੈ?
ਉਹਦੇ ਉਹਦੇ ਬਾਰੇ ਉਹਦੇ ਉਹਦੇ ਬਾਰੇ ਪੋਲੀਟੀਕਲ ਬੰਦੇ ਕਮੈਂਟ ਕਰਨਗੇ।
ਤਰੀਕਾ ਲੱਗਦਾ ਕਿ ਮਾਫੀ ਠੀਕ ਹੈਗੀ ਹੈ ਜੀ?
ਦੇਖੋ, ਅਕਾਲ ਤਖਤ ਤੇ ਕੋਈ ਵੀ ਜਾਵੇ ਮਾਫੀ ਮੰਗਣ ਤੇ ਸਿੱਖ ਪੰਥ ਦੀ ਇਹ ਪਰੰਪਰਾ ਰਹੀ ਆ।
ਇੱਕ Rajasthan ਦੇ ਵਿੱਚ ਇਸ ਤਰੀਕੇ ਦੇ ਨਾਲ ਇੱਕ ਲੜਕੀ ਨੂੰ ਰੋਕਿਆ ਗਿਆ ਪੇਪਰ ਦੇਣ ਤੋਂ, ਉਸ ਨੂੰ ਲੈ ਕੇ?
ਉਹਦੇ ਲਈ ਅਸੀਂ ਆਪਣੇ ਕਾਨੂੰਨੀ ਚਾਰਾਜੋਰੀ ਵੀ ਕਰ ਰਹੇ ਹਾਂ, ਰਿਟ ਪਾਵਾਂਗੇ ਹਾਈ ਕੋਰਟ ਦੇ ਵਿੱਚ ਜਾ ਕੇ।
ਰਾਹੁਲ ਗਾਂਧੀ ਨੇ ਜਿਹੜੀ ਤਸਵੀਰ ਕੱਲ ਦਿਖਾਈ ਪਾਰਲੀਮੈਂਟ 'ਚ, ਉਹਨੂੰ ਸਹੀ ਮੰਨਦੇ ਹੋ ਜਾਂ ਤੁਹਾਨੂੰ ਲੱਗਦਾ ਗਲਤ ਹੈ?
ਉਹਦੇ ਉਹਦੇ ਬਾਰੇ ਉਹਦੇ ਉਹਦੇ ਬਾਰੇ ਪੋਲੀਟੀਕਲ ਬੰਦੇ ਕਮੈਂਟ ਕਰਨਗੇ।
ਤਰੀਕਾ ਲੱਗਦਾ ਕਿ ਮਾਫੀ ਠੀਕ ਹੈਗੀ ਹੈ ਜੀ?
ਦੇਖੋ, ਅਕਾਲ ਤਖਤ ਤੇ ਕੋਈ ਵੀ ਜਾਵੇ ਮਾਫੀ ਮੰਗਣ ਤੇ ਸਿੱਖ ਪੰਥ ਦੀ ਇਹ ਪਰੰਪਰਾ ਰਹੀ ਆ।
ਇੱਕ Rajasthan ਦੇ ਵਿੱਚ ਇਸ ਤਰੀਕੇ ਦੇ ਨਾਲ ਇੱਕ ਲੜਕੀ ਨੂੰ ਰੋਕਿਆ ਗਿਆ ਪੇਪਰ ਦੇਣ ਤੋਂ, ਉਸ ਨੂੰ ਲੈ ਕੇ?
ਉਹਦੇ ਲਈ ਅਸੀਂ ਆਪਣੇ ਕਾਨੂੰਨੀ ਚਾਰਾਜੋਰੀ ਵੀ ਕਰ ਰਹੇ ਹਾਂ, ਰਿਟ ਪਾਵਾਂਗੇ ਹਾਈ ਕੋਰਟ ਦੇ ਵਿੱਚ ਜਾ ਕੇ।
ਰਾਹੁਲ ਗਾਂਧੀ ਨੇ ਜਿਹੜੀ ਤਸਵੀਰ ਕੱਲ ਦਿਖਾਈ ਪਾਰਲੀਮੈਂਟ 'ਚ, ਉਹਨੂੰ ਸਹੀ ਮੰਨਦੇ ਹੋ ਜਾਂ ਤੁਹਾਨੂੰ ਲੱਗਦਾ ਗਲਤ ਹੈ?
ਉਹਦੇ ਉਹਦੇ ਬਾਰੇ ਉਹਦੇ ਉਹਦੇ ਬਾਰੇ ਪੋਲੀਟੀਕਲ ਬੰਦੇ ਕਮੈਂਟ ਕਰਨਗੇ।
ਤਰੀਕਾ ਲੱਗਦਾ ਕਿ ਮਾਫੀ ਠੀਕ ਹੈਗੀ ਹੈ ਜੀ?
ਦੇਖੋ, ਅਕਾਲ ਤਖਤ ਤੇ ਕੋਈ ਵੀ ਜਾਵੇ ਮਾਫੀ ਮੰਗਣ ਤੇ ਸਿੱਖ ਪੰਥ ਦੀ ਇਹ ਪਰੰਪਰਾ ਰਹੀ ਆ।
ਇੱਕ Rajasthan ਦੇ ਵਿੱਚ ਇਸ ਤਰੀਕੇ ਦੇ ਨਾਲ ਇੱਕ ਲੜਕੀ ਨੂੰ ਰੋਕਿਆ ਗਿਆ ਪੇਪਰ ਦੇਣ ਤੋਂ, ਉਸ ਨੂੰ ਲੈ ਕੇ?
ਉਹਦੇ ਲਈ ਅਸੀਂ ਆਪਣੇ ਕਾਨੂੰਨੀ ਚਾਰਾਜੋਰੀ ਵੀ ਕਰ ਰਹੇ ਹਾਂ, ਰਿਟ ਪਾਵਾਂਗੇ ਹਾਈ ਕੋਰਟ ਦੇ ਵਿੱਚ ਜਾ ਕੇ।
ਰਾਹੁਲ ਗਾਂਧੀ ਨੇ ਜਿਹੜੀ ਤਸਵੀਰ ਕੱਲ ਦਿਖਾਈ ਪਾਰਲੀਮੈਂਟ 'ਚ, ਉਹਨੂੰ ਸਹੀ ਮੰਨਦੇ ਹੋ ਜਾਂ ਤੁਹਾਨੂੰ ਲੱਗਦਾ ਗਲਤ ਹੈ?
ਉਹਦੇ ਉਹਦੇ ਬਾਰੇ ਉਹਦੇ ਉਹਦੇ ਬਾਰੇ ਪੋਲੀਟੀਕਲ ਬੰਦੇ ਕਮੈਂਟ ਕਰਨਗੇ।
ਤਰੀਕਾ ਲੱਗਦਾ ਕਿ ਮਾਫੀ ਠੀਕ ਹੈਗੀ ਹੈ ਜੀ?
ਦੇਖੋ, ਅਕਾਲ ਤਖਤ ਤੇ ਕੋਈ ਵੀ ਜਾਵੇ ਮਾਫੀ ਮੰਗਣ ਤੇ ਸਿੱਖ ਪੰਥ ਦੀ ਇਹ ਪਰੰਪਰਾ ਰਹੀ ਆ।
ਇੱਕ Rajasthan ਦੇ ਵਿੱਚ ਇਸ ਤਰੀਕੇ ਦੇ ਨਾਲ ਇੱਕ ਲੜਕੀ ਨੂੰ ਰੋਕਿਆ ਗਿਆ ਪੇਪਰ ਦੇਣ ਤੋਂ, ਉਸ ਨੂੰ ਲੈ ਕੇ?
ਉਹਦੇ ਲਈ ਅਸੀਂ ਆਪਣੇ ਕਾਨੂੰਨੀ ਚਾਰਾਜੋਰੀ ਵੀ ਕਰ ਰਹੇ ਹਾਂ, ਰਿਟ ਪਾਵਾਂਗੇ ਹਾਈ ਕੋਰਟ ਦੇ ਵਿੱਚ ਜਾ ਕੇ।
ਰਾਹੁਲ ਗਾਂਧੀ ਨੇ ਜਿਹੜੀ ਤਸਵੀਰ ਕੱਲ ਦਿਖਾਈ ਪਾਰਲੀਮੈਂਟ 'ਚ, ਉਹਨੂੰ ਸਹੀ ਮੰਨਦੇ ਹੋ ਜਾਂ ਤੁਹਾਨੂੰ ਲੱਗਦਾ ਗਲਤ ਹੈ?
ਉਹਦੇ ਉਹਦੇ ਬਾਰੇ ਉਹਦੇ ਉਹਦੇ ਬਾਰੇ ਪੋਲੀਟੀਕਲ ਬੰਦੇ ਕਮੈਂਟ ਕਰਨਗੇ।
ਤਰੀਕਾ ਲੱਗਦਾ ਕਿ ਮਾਫੀ ਠੀਕ ਹੈਗੀ ਹੈ ਜੀ?
ਦੇਖੋ, ਅਕਾਲ ਤਖਤ ਤੇ ਕੋਈ ਵੀ ਜਾਵੇ ਮਾਫੀ ਮੰਗਣ ਤੇ ਸਿੱਖ ਪੰਥ ਦੀ ਇਹ ਪਰੰਪਰਾ ਰਹੀ ਆ।
ਇੱਕ Rajasthan ਦੇ ਵਿੱਚ ਇਸ ਤਰੀਕੇ ਦੇ ਨਾਲ ਇੱਕ ਲੜਕੀ ਨੂੰ ਰੋਕਿਆ ਗਿਆ ਪੇਪਰ ਦੇਣ ਤੋਂ, ਉਸ ਨੂੰ ਲੈ ਕੇ?
ਉਹਦੇ ਲਈ ਅਸੀਂ ਆਪਣੇ ਕਾਨੂੰਨੀ ਚਾਰਾਜੋਰੀ ਵੀ ਕਰ ਰਹੇ ਹਾਂ, ਰਿਟ ਪਾਵਾਂਗੇ ਹਾਈ ਕੋਰਟ ਦੇ ਵਿੱਚ ਜਾ ਕੇ।
ਰਾਹੁਲ ਗਾਂਧੀ ਨੇ ਜਿਹੜੀ ਤਸਵੀਰ ਕੱਲ ਦਿਖਾਈ ਪਾਰਲੀਮੈਂਟ 'ਚ, ਉਹਨੂੰ ਸਹੀ ਮੰਨਦੇ ਹੋ ਜਾਂ ਤੁਹਾਨੂੰ ਲੱਗਦਾ ਗਲਤ ਹੈ?
ਉਹਦੇ ਉਹਦੇ ਬਾਰੇ ਉਹਦੇ ਉਹਦੇ ਬਾਰੇ ਪੋਲੀਟੀਕਲ ਬੰਦੇ ਕਮੈਂਟ ਕਰਨਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।